ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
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 ਜਪੋ ਸਾਰੇ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਸ਼੍ਰੀ ਨਾਨਕ ਪਦ ਪੰਕਜ ਬੰਦਨ
ਪਦ ਪੰਕਜ ਬੰਦਨ।
ਸਿਮਰੂ ਅੰਗਦ ਦੁਖ ਨਿਕੰਦਨ ਦੁਖ
ਨਿਕੰਦਨ।
ਅਮਰਦਾਸ ਅਮਰਦਾਸ ਗੁਰ ਹਿਰਦੈ ਧਿਆਵੋ ਜੀ।
ਹਿਰਦੈ ਧਿਆਵੋ।
ਸ਼੍ਰੀ ਗੁਰੂ ਰਾਮਦਾਸ ਗੁਣ ਗਾਵੋ ਜੀ, ਦਾਸ
ਗੁਣ ਗਾਵੋ।
ਸ਼੍ਰੀ ਅਰਜਨ ਬਿਗਨਨ ਕੇ ਨਾਸਕ ਜੀ।
ਬਿਗਨਨ ਕੇ ਨਾਸਕ।
ਹਰ ਗੋਬਿੰਦ ਸੁਭ ਸੁਮਤ ਪ੍ਰਕਾਸ਼ਕ ਸੁਮਤ
ਪ੍ਰਕਾਸ਼ਕ।
ਸ਼੍ਰੀ ਹਰਿ ਰਾਇ ਨਮੋ ਕਰ ਜੋਰੀ ਜੀ।
ਨਮੋ ਕਰ ਜੋਰੀ।
ਗੁਰੂ ਹਰਿ ਕ੍ਰਿਸ਼ਨ ਮਨਾਏ ਬਹੋਰੀ।
ਮਨਾਏ ਬਹੋਰੀ।
ਤੇਗ ਬਹਾਦਰ ਪਰਮ ਕਿਰਪਾਲਾ ਜੀ।
ਪਰਮ ਕਿਰਪਾਲਾ।
ਸ਼੍ਰੀ ਗੁਰੂ ਗੋਬਿੰਦ ਸਿੰਘ ਬਿਸਾਲਾ ਜੀ।
ਸਿੰਘ ਬਿਸਾਲਾ।
ਤਰੋ ਤਰਾ ਪਾਰ ਪੁੰਨ ਪੁੰਨ ਸੀਸਾ ਜੀ।
ਪੁੰਨ ਪੁੰਨ ਸੀਸਾ।
ਬੰਦੋ ਬਾਰ ਬਾਰ ਜਗਦੀਸ਼ਾ ਜੀ। ਬਾਰ ਬਾਰ ਜਗਦੀਸ਼ਾ।
ਸ੍ਰੀ ਵਾਹਿਗੁਰੂ ਜੀ। ਦੋਹਰਾ। ਜਬ ਪਾਤਸ਼ਾਹ ਇਮ ਕਹਿਓ, ਇਨ ਦਇਓ ਰਾਜ ਕਿਨ ਨਾਹੀ। ਰਈਅਤ ਯਾ ਕੀ ਹਮ ਭਈ, ਅਏ ਨਾਦਰ ਅਹਿਮਦ ਸਾਹੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਖਤ ਚਵਰ ਛਤਰ ਦੇ ਮਾਲਕ, ਹਾਜ਼ਰਾ ਹਜੂਰ, ਜ਼ਾਹਰਾ ਜ਼ਹੂਰ, ਸਰਬ ਕਲਾ ਭਰਪੂਰ, ਸਦੀਵੀ ਸੁੱਖਾਂ ਦੇ ਦਾਤੇ, ਕੋਟ ਬ੍ਰਹਮੰਡ ਦੇ ਮਾਲਕ, ਰੱਬੀ ਗਿਆਨ ਦੇ ਸਾਗਰ, ਸ਼ਬਦ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿਨ੍ਹਾਂ ਦੀ ਪਾਕ ਪਵਿੱਤਰ ਹਜ਼ੂਰੀ ਅੰਦਰ ਸੁਭਾਈਮਾਨ ਗੁਰੂ ਰੂਪ ਪਿਆਰੀ ਸਵਾਰੀ ਸਾਧ ਸੰਗਤ ਜੀਓ। ਵੱਡਿਆਂ ਭਾਗਾਂ ਵਾਲੇ ਹਾਂ, ਸੱਚੇ ਸਤਿਗੁਰੂ ਜੀ ਦੇ ਚਰਨਾਂ ਕਮਲਾਂ ਪਾਸ ਬੈਠਣ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ ਹੈ।
ਜੋ ਕੱਲ੍ਹ ਦੇ ਦੀਵਾਨਾਂ ਦੇ ਅੰਦਰ ਆਪਾਂ ਪਾਵਨ ਇਤਿਹਾਸ ਸਰਵਣ ਕੀਤਾ ਹੈ, ਜਦੋਂ ਫਰਾਂਸ ਦੇ ਰਹਿਣ ਵਾਲੇ ਫਰਾਂਸੀਸ ਇਸ ਭਾਰਤ ਦੇਸ਼ ਦੇ ਵਿੱਚ ਆਏ, ਜਿਹੜਾ ਟਪਾਈ ਸੀ ਮਰਹੱਟਿਆਂ ਦਾ ਇੱਕ ਨੌਕਰ ਸੀ, ਨੌਕਰ ਤੋਂ ਉਹਨੇ ਇੱਕ ਫੌਜ ਦੀ ਟੁਕੜੀ ਤਿਆਰ ਕੀਤੀ। ਟਪਾਈ ਬਜ਼ੁਰਗ ਹੋ ਗਿਆ, ਵੇਚ ਵੱਟ ਕੇ ਫਰਾਂਸ ਚਲਾ ਗਿਆ ਤੇ ਆਪਣੇ ਭਾਣਜੇ ਨੂੰ ਸਾਰਾ ਕੁਝ ਦੇ ਗਿਆ। ਇਸ ਦੇ ਭਾਣਜੇ ਨੇ ਇਹ ਤਰੱਕੀ ਕੀਤੀ ਹੈ ਵੀ ਫੌਜ ਦੀ ਇੱਕ ਟੁਕੜੀ ਤੋਂ ਚਾਰ ਟੁਕੜੀਆਂ ਤਿਆਰ ਕੀਤੀਆਂ। ਦਿੱਲੀ ਅਤੇ ਆਗਰੇ ਦੀ ਵਿੱਚ ਵਾਲੀ ਜਗ੍ਹਾ ਨੂੰ ਫਤਿਹ ਕਰਦਾ ਏ, ਜਿੱਤ ਲੈਂਦਾ ਏ। ਇਹ ਉਹ ਜਗ੍ਹਾ ਜਿੱਥੇ ਮਰਹੱਟਿਆਂ ਦਾ ਰਾਜ ਸੀ, ਮਰਹੱਟਿਆਂ ਦਾ ਬੋਲਬਾਲਾ ਸੀ। ਮਰਹੱਟਿਆਂ ਨੂੰ ਫਿਕਰ ਪੈ ਗਿਆ ਵੀ ਅਸੀਂ ਤਾਂ ਇਹਦੇ ਮਾਮੇ ਨੂੰ ਨੌਕਰ ਰੱਖਿਆ ਸੀ, ਮਾਮਾ ਇਹਦਾ ਫਰਾਂਸ ਚਲਾ ਗਿਆ ਤੇ ਭਾਣਜੇ ਨੇ ਇੰਨੇ ਵੱਡੇ ਪੱਧਰ ਤੇ ਫਤਿਹ ਕੀਤੀ ਹੈ, ਇਹ ਤੇ ਸਾਡਾ ਰਾਜ ਮਿੱਟੀ ਦੇ ਵਿੱਚ ਮਿਲਾ ਦੇਵੇਗਾ। ਮਰਹੱਟੇ ਕਹਿੰਦੇ ਆ ਵੀ ਹੁਣ ਇਹਦੇ ਨਾਲ ਕਿਸੇ ਨਾ ਕਿਸੇ ਹਿਸਾਬ ਦੇ ਨਾਲ ਜੰਗ ਯੁੱਧ ਕਰੀਏ ਤੇ ਸਾਰਾ ਕੁਝ ਵਾਪਸ ਲਈਏ। ਜਿਹੜਾ ਟਪਾਈ ਦਾ ਭਾਣਜਾ ਇਹ ਪਹਿਲਾਂ ਹੀ ਗੱਲ ਸਮਝ ਗਿਆ ਵੀ ਜੇਕਰ ਮਰਹੱਟਿਆਂ ਨਾਲ ਜੰਗ ਕੀਤੀ, ਹੋ ਸਕਦਾ ਹਾਰ ਜਾਵਾਂ। ਅੰਗਰੇਜ਼ਾਂ ਦਾ ਜ਼ੋਰ ਸੀ ਭਾਰਤ ਦੇ ਵਿੱਚ। ਇਹਨੇ ਮੁਗਲਾਂ ਨੂੰ ਕੁਝ ਨਹੀਂ ਦਿੱਤਾ, ਮਰਹੱਟਿਆਂ ਨੂੰ ਵੀ ਕੁਝ ਨਹੀਂ ਦਿੱਤਾ, ਅੰਗਰੇਜ਼ਾਂ ਦੇ ਨਾਲ ਗੱਲਬਾਤ ਕੀਤੀ ਹੈ ਤੇ ਸਾਰਾ ਕੁਝ ਅੰਗਰੇਜ਼ਾਂ ਨੂੰ ਦੇ ਗਿਆ। ਆਪ ਆਪਣੇ ਦੇਸ਼ ਵਾਪਸ ਚਲਾ ਗਿਆ ਫਰਾਂਸ ਦੀ ਧਰਤੀ ਤੇ। ਅੰਗਰੇਜ਼ ਦਿੱਲੀ ਆਗਰੇ ਦੇ ਵਿੱਚ ਕਾਬਜ ਹੁੰਦੇ ਆ, ਦਿੱਲੀ ਦੇ ਵਿੱਚ ਆਏ ਹੈ ਜੇ। ਇਹਨਾਂ ਦਾ ਜਿਹੜਾ ਅਫਸਰ ਹੈ ਅਖਤਰ ਲੋਨੀ, ਦਿੱਲੀ ਦੇ ਵਿੱਚ ਆਇਆ ਤੇ ਦਿੱਲੀ ਦਾ ਆਪਣੇ ਆਪ ਨੂੰ ਬਾਦਸ਼ਾਹ ਸਮਝਣ ਲੱਗ ਪਿਆ। ਥੋੜ੍ਹਾ ਸਮਾਂ ਪਿਆ, ਸਿੰਘਨ ਘੇਰ ਲਈ ਜਬ ਦਿੱਲੀ। ਇੱਧਰੋਂ ਬਾਬਾ ਬਘੇਲ ਸਿੰਘ ਜੀ ਹੋਣਾਂ ਕਮਰ ਕੱਸੇ ਕੀਤੇ, ਦਿੱਲੀ ਨੂੰ ਘੇਰ ਲਿਆ, ਦਿੱਲੀ ਦਾ ਤਖਤ ਜਾ ਕੇ ਮੱਲ ਲਿਆ। ਅੰਗਰੇਜ਼ ਹੱਕੇ ਬੱਕੇ ਰਹਿ ਗਏ ਵੀ ਇਹ ਕੌਣ ਲੋਕ ਹੈ, ਇਹਨਾਂ ਨੇ ਦਿੱਲੀ ਝਟਪਟ ਆ ਕੇ ਜਿੱਤ ਲਈ ਹੈ। ਕਿਉਂਕਿ ਸਿੰਘ ਅਕਸਰ ਹੀ ਕਹਿੰਦੇ ਹੁੰਦੇ ਸੀ, ਦਿੱਲੀ ਮਾਰ ਲਈ ਤੇ ਚਾਹੇ ਬਿੱਲੀ ਮਾਰ ਲਈ, ਇੱਕ ਬਰਾਬਰ ਹੀ ਹੈ। ਦਿੱਲੀ ਜਿੱਤੀ ਹੁੰਦੀ ਸੀ ਤੇ ਦੂਜੇ ਪਾਸੇ ਹੋਲਾ ਮਹੱਲਾ, ਦੀਵਾਲੀ ਆ ਜਾਣੀ।
ਪੰਥ ਨੇ ਮਤਾ ਪਾਉਣਾ ਵੀ ਪਹਿਲਾਂ ਜਾ ਕੇ ਹੋਲਾ ਮਹੱਲਾ ਖੇਡ ਆਈਏ, ਦਿੱਲੀ ਦਾ ਕੀ ਆ, ਕੇ ਫੇਰ ਜਿੱਤ ਲਵਾਂਗੇ। 17-18 ਵਾਰ ਸਿੰਘਾਂ ਨੇ ਦਿੱਲੀ ਫਤਿਹ ਕੀਤੀ ਹੈ। ਤੇ ਦਿੱਲੀ ਤਖਤ ਤੇ ਜਿਹੜਾ ਵੀ ਬਾਦਸ਼ਾਹ ਬੈਠਦਾ ਸੀ, ਉਹ ਸਿੰਘਾਂ ਦੇ ਕੋਲੋਂ ਥਰ ਥਰ ਕੰਬਦਾ ਸੀ। ਇੰਨੀ ਪਾਵਰ ਮੰਨਦੇ ਸੀ ਵੀ ਸਿੰਘਾਂ ਦੇ ਅੰਦਰ ਇੰਨੀ ਪਾਵਰ ਹੈ, ਇੰਨੀ ਤਾਕਤ ਹੈ। ਔਰ ਜਦੋਂ ਸਿੰਘਾਂ ਨੇ ਦਿੱਲੀ ਘੇਰੀ ਹੈ ਤੇ ਇਹ ਅੰਗਰੇਜ਼ਾਂ ਦਾ ਜਿਹੜਾ ਵੱਡਾ ਅਫਸਰ ਅਖਤਰ ਲੋਨੀ, ਇਹ ਬੜਾ ਹੈਰਾਨ ਹੋਇਆ। ਇਹਨੇ ਜਾ ਕੇ ਔਰੰਗਜ਼ੇਬ ਦਾ ਜਿਹੜਾ ਵਾਰਸ ਸੀ ਨਾ ਅੱਗੇ, ਉਹਦਾ ਪੋਤਰਾ, ਉਹਨੂੰ ਜਾ ਕੇ ਪੁੱਛਦਾ ਏ ਵੀ ਇਹ ਕੌਣ ਲੋਕ ਹੈ? ਕੀ ਤੁਹਾਡੇ ਵੱਡੇ ਵਡੇਰੇ ਇਹਨਾਂ ਨੂੰ ਕੋਈ ਪਟਾ ਲਿਖ ਕੇ ਦੇ ਕੇ ਗਏ ਆ ਰਾਜ ਕਰਨ ਦਾ? ਉਹ ਮੁਗਲਾਂ ਦਾ ਵਾਰਸ, ਔਰੰਗਜ਼ੇਬ ਦਾ ਵਾਰਸ ਇਹਨਾਂ ਨੂੰ, ਅੰਗਰੇਜ਼ਾਂ ਨੂੰ ਦੱਸਦਾ, ਅਸੀਂ ਕੋਈ ਪਟਾ ਨਹੀਂ ਲਿਖ ਕੇ ਦਿੱਤਾ, ਨਾ ਇਹਨਾਂ ਨੇ ਸਾਡਾ ਕੋਈ ਦੁਸ਼ਮਣ ਮਾਰਿਆ ਏ, ਨਾ ਇਹਨਾਂ ਨੇ ਸਾਡਾ ਕੋਈ ਕੰਮ ਸਵਾਰਿਆ ਏ। ਇਹ ਜਰਾਇਮ ਪੇਸ਼ਾ ਲੋਕ ਹੈ, ਠੱਗ ਲੋਕ ਹੈ, ਝਗੜੇ ਕਰਦੇ ਹੈ, ਲੜਾਈਆਂ ਕਰਦੇ ਹੈ, ਲੁੱਟਦੇ ਆ, ਖੋਹੰਦੇ ਹੈ। ਇਹ ਡਾਕੂ ਕਿਸਮ ਦੇ ਲੋਕ ਹੈ ਤੇ ਆਪਣੇ ਆਪ ਹੀ ਇਹਨਾਂ ਨੇ ਇਸ ਥਾਂ ਨੂੰ ਮੱਲਿਆ ਹੋਇਆ, ਅਸੀਂ ਕੁਝ ਨਹੀਂ ਇਹਨਾਂ ਨੂੰ ਦਿੱਤਾ। ਉਹ ਜਿੱਦਾਂ ਜਿੱਦਾਂ ਦੱਸਦਾ ਏ, ਅੰਗਰੇਜ਼ ਅਫਸਰ ਅਖਤਰ ਲੋਨੀ ਇੱਕ ਕਿਤਾਬ ਤੇ ਲਿਖੀ ਜਾ ਰਿਹਾ ਏ। ਤੇ ਬਾਅਦ ਦੇ ਵਿੱਚ ਉਹਨੇ ਕੁਝ ਵੀ ਸਿੰਘਾਂ ਬਾਰੇ ਨਹੀਂ ਦੱਸਿਆ। ਗੁਰੂ ਨਾਨਕ ਪਾਤਸ਼ਾਹ ਜੀ ਆਏ, ਪੰਥ ਚਲਾਇਆ, ਗੁਰੂ ਅਰਜਨ ਪਾਤਸ਼ਾਹ ਜੀ ਤੱਤੀ ਤਵੀ ਤੇ ਬੈਠੇ, ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਜੰਗਾਂ ਕੀਤੀਆਂ, ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਿੱਲੀ ਚਾਂਦਨੀ ਚੌਂਕ ਦੇ ਵਿੱਚ ਸ਼ਹੀਦ ਹੁੰਦੇ ਐ ਔਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ 14 ਯੁੱਧ ਕਰਦੇ ਐ, ਸਾਹਿਬਜ਼ਾਦਿਆਂ ਦੀਆਂ ਸ਼ਹਾਦਤਾਂ ਹੁੰਦੀਆਂ, ਦੋ ਸਰਹੰਦ ਦੀਆਂ ਨੀਹਾਂ ਦੇ ਵਿੱਚ ਚਿਣੇ ਗਏ, ਦੋ ਚਮਕੌਰ ਦੇ ਯੁੱਧ ਦੇ ਵਿੱਚ ਜਿਨ੍ਹਾਂ ਨੇ ਸ਼ਹਾਦਤ ਦਾ ਜਾਮ ਪੀਤਾ, ਕੁਝ ਵੀ ਨਹੀਂ ਦੱਸਿਆ। ਭਾਈ ਤਾਰੂ ਸਿੰਘ ਜੀ ਦੀ ਖੋਪੜੀ ਲਾਹੀ ਗਈ, ਭਾਈ ਮਣੀ ਸਿੰਘ ਦਾ ਬੰਦ ਬੰਦ ਕੱਟਿਆ ਗਿਆ, ਭਾਈ ਸ਼ਬੇਗ ਸਿੰਘ, ਭਾਈ ਸ਼ਹਿਬਾਜ਼ ਸਿੰਘ ਨੂੰ ਚਰਖੜੀ ਤੇ ਚਾੜ੍ਹ ਕੇ ਸ਼ਹੀਦ ਕੀਤਾ ਗਿਆ। ਪਿੰਡ ਪਿੰਡ ਸੂਲੀਆਂ ਲੱਗੀਆਂ ਹੋਈਆਂ ਸੀ, ਸੂਲੀਆਂ ਤੇ ਚਾੜ੍ਹ ਕੇ ਸਿੰਘਾਂ ਨੂੰ ਸ਼ਹੀਦ ਕੀਤਾ। ਬੜਾ ਕੁਝ ਪੰਥ ਦੇ ਉੱਪਰ ਵਾਪਰਿਆ, ਪਰ ਕੁਝ ਵੀ ਇਹਨੇ ਦੱਸਿਆ ਨਹੀਂ, ਕਿਉਂਕਿ ਮੁਗਲਾਂ ਦਾ ਵਾਰਸ ਸੀ, ਔਰੰਗਜ਼ੇਬ ਦਾ ਵਾਰਸ ਸੀ, ਕੁਝ ਵੀ ਨਹੀਂ ਇਹਨੇ ਦੱਸਿਆ। ਨਾ ਹੀ ਇਹ ਦੱਸਿਆ ਵੀ ਸਿੰਘ ਅਬਦਾਲੀ ਨੂੰ ਵੀ ਘੇਰ ਕੇ ਲੁੱਟ ਲੈਂਦੇ ਰਹੇ ਆ, ਸਿੰਘ ਨਾਦਰ ਸ਼ਾਹ ਦਾ ਰਸਤਾ ਵੀ ਘੇਰ ਲੈਂਦੇ ਰਹੇ ਆ। ਨਾ ਇਹ ਦੱਸਿਆ ਵੀ ਇੱਕੇ ਦਿਨ ਦੇ ਵਿੱਚ 22-22 ਹਜ਼ਾਰ ਲੜਕੀਆਂ ਹਿੰਦੁਸਤਾਨ ਦੀਆਂ ਛੁਡਾ ਕੇ ਸਿੰਘ ਘਰਾਂ ਦੇ ਵਿੱਚ ਭੇਜਦੇ ਰਹੇ, ਇਹ ਵੀ ਨਹੀਂ ਦੱਸਿਆ।
ਜਦੋਂ ਕੁਝ ਵੀ ਨਾ ਦੱਸਿਆ ਤੇ ਕਹਿੰਦੇ ਇਹ ਬਹੁਤ ਵੱਡਾ ਜਿਹੜਾ ਦੁਸ਼ਮਣ ਹੈ, ਦੁਸ਼ਮਣ ਕਦੀ ਵੀ ਸਾਡੀ ਸਿਫਤ ਨਹੀਂ ਕਰ ਸਕਦਾ, ਸਾਡੀ ਸਲਾਹਨਾ ਨਹੀਂ ਕਰ ਸਕਦਾ, ਜਦੋਂ ਦੁਸ਼ਮਣ ਸਾਡੇ ਬਾਰੇ ਦੱਸਦਾ ਹੈ। ਹੁਣ ਜਿਸ ਤਰ੍ਹਾਂ ਅਗਲੇ ਪ੍ਰਸੰਗ ਦੇ ਵਿੱਚ ਕਥਾ ਦੀ ਆਰੰਭਤਾ ਹੁੰਦੀ ਹੈ, ਮਨੋਬਿਰਤੀਆਂ ਇਕਾਗਰ ਕਰਕੇ ਸਰਵਣ ਕਰਨ ਦਾ ਯਤਨ ਕਰੀਏ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਦੋਹਰਾ। ਜਬ ਪਾਤਸ਼ਾਹ ਇਮ ਕਹਿਓ, ਇਨ ਦਇਓ ਰਾਜ ਕਿਨ ਨਾਹੀ।
ਜਿਹੜਾ ਦਿੱਲੀ ਤਖਤ ਤੇ ਉਸ ਸਮੇਂ ਔਰੰਗਜ਼ੇਬ ਬਾਦਸ਼ਾਹ ਦਾ ਵਾਰਸ ਬੈਠਾ ਹੈ, ਆਪਣੇ ਆਪ ਨੂੰ ਪਾਤਸ਼ਾਹ ਕਹਾਉਂਦਾ, ਅਖਤਰ ਲੋਨੀ ਨੂੰ ਦੱਸ ਰਿਹਾ ਹੈ, ਅੰਗਰੇਜ਼ ਅਫਸਰ ਹੈ, ਅੰਗਰੇਜ਼ ਅਫਸਰ ਨੂੰ ਦੱਸ ਰਿਹਾ ਵੀ ਇਹਨਾਂ ਸਿੰਘਾਂ ਨੂੰ ਕਿਸੇ ਨੇ ਕੋਈ ਬਾਦਸ਼ਾਹੀ ਨਹੀਂ ਦਿੱਤੀ, ਕਿਸੇ ਨੇ ਵੀ ਕੋਈ ਪਾਤਸ਼ਾਹੀ ਨਹੀਂ ਦਿੱਤੀ।
ਰਈਅਤ ਆਕੀ ਅਮ ਭਈ, ਆਏ ਨਾਦਰ ਅਹਿਮਦ ਸ਼ਾਹੀ।
ਕਹਿੰਦੇ ਵੀ ਇਹ ਤਾਂ ਰਈਅਤ ਸੀ, ਰਈਅਤ ਦਾ ਅਰਥ ਹੁੰਦਾ ਪਰਜਾ। ਇਹ ਤਾਂ ਕੇਵਲ ਇੱਕ ਪਰਜਾ ਸੀ ਤੇ ਪਰਜਾ ਕੀ ਹੋ ਗਈ? ਅਹਿਮਦ ਸ਼ਾਹ ਅਬਦਾਲੀ ਆਇਆ, ਨਾਦਰ ਸ਼ਾਹ ਵਰਗੇ ਆਏ। ਨਾਦਰ ਸ਼ਾਹ ਤੇ ਅਹਿਮਦ ਸ਼ਾਹ ਨੇ ਦਿੱਲੀ ਨੂੰ ਲੁੱਟਿਆ, ਹਿੰਦੁਸਤਾਨ ਨੂੰ ਬਰਬਾਦ ਕੀਤਾ। ਲਗਭਗ 11 ਹਮਲੇ ਅਬਦਾਲੀ ਇਸ ਭਾਰਤ ਦੇਸ਼ ਤੇ ਕਰਦਾ ਹੈ। ਇੱਕ ਹਮਲਾ ਇੱਕ ਪਿੰਡ ਤੇ ਹੋ ਜਾਵੇ ਨਾ, ਤੇ ਪਿੰਡ ਇੱਕੇ ਹਮਲੇ ਦੇ ਵਿੱਚ ਖੇਰੂੰ ਖੇਰੂੰ ਕਰਕੇ ਰੱਖ ਦਿੰਦਾ ਸੀ ਦੁਸ਼ਮਣ। ਤੇ 11 ਹਮਲੇ ਭਾਰਤ ਦੇਸ਼ ਤੇ ਹੋਏ ਆ ਤੇ ਛੱਡਿਆ ਕੀ ਹੋਵੇਗਾ? ਕਹਿੰਦੇ ਨਾਦਰ ਸ਼ਾਹ ਅਬਦਾਲੀ ਆਉਂਦਾ ਰਿਹਾ ਤੇ ਅਸੀਂ ਉਹਦੇ ਨਾਲ ਜੰਗਾਂ ਦੇ ਵਿੱਚ ਰੁੱਝੇ ਰਹੇ, ਕਿਉਂਕਿ ਜਿਹੜਾ ਨਾਦਰ ਸ਼ਾਹ ਸੀ ਉਹ ਪਠਾਨ ਸੀ ਤੇ ਜਿਹੜੇ ਔਰੰਗਜ਼ੇਬ ਦੀ ਪੀੜ੍ਹੀ ਚੱਲਦੀ ਹੈ ਮੁਗਲ ਸੀ। ਮੁਗਲ ਤੇ ਪਠਾਣਾਂ ਦੇ ਵਿੱਚ ਬੜਾ ਫਰਕ ਹੈ। ਹੈ ਦੋਵੇਂ ਮੁਸਲਮਾਨ, ਪਰ ਇੱਕ ਮੁਗਲ ਕਹਾਉਂਦੇ ਹੈ ਔਰ ਇੱਕ ਪਠਾਨ ਕਹਾਉਂਦੇ ਆ। ਜਿਹੜੇ ਕਾਬਲ ਕੰਧਾਰ ਤੋਂ ਚੜ੍ਹ ਕੇ ਆਉਂਦੇ ਰਹੇ ਉਹ ਪਠਾਨ ਸੀ, ਜਿਹੜੇ ਹਿੰਦੁਸਤਾਨ ਦੇ ਵਿੱਚ ਰਾਜ ਕਰਦੇ ਸੀ, ਭਾਰਤ ਦੇਸ਼ ਦੇ ਵਿੱਚ ਰਾਜ ਕਰਦੇ ਸੀ, ਉਹ ਮੁਗਲ ਸੀ। ਪਠਾਣਾਂ ਤੇ ਮੁਗਲਾਂ ਦੇ ਵਿੱਚ ਵੀ ਅੰਤਰ ਹੈ। ਸਿੱਖਾਂ ਦੀ ਜੰਗ ਪਠਾਣਾਂ ਦੇ ਨਾਲ ਵੀ ਹੋਈ ਹੈ ਔਰ ਮੁਗਲਾਂ ਦੇ ਨਾਲ ਵੀ ਹੋਈ ਹੈ। ਸੋ ਇੱਥੇ ਕਵੀ ਜੀ ਦੱਸ ਰਹੇ ਹੈ, ਇਹ ਔਰੰਗਜ਼ੇਬ ਦਾ ਵਾਰਸ ਦੱਸ ਰਿਹਾ ਵੀ ਅਸੀਂ ਨਾਦਰ ਸ਼ਾਹ ਤੇ ਅਬਦਾਲੀ ਦੇ ਨਾਲ ਮੈਦਾਨੇ ਜੰਗ ਦੇ ਵਿੱਚ ਰੁੱਝੇ ਰਹੇ, ਇਹ ਆਮ ਪਰਜਾ ਸੀ। ਆਪਾਂ ਨੂੰ ਪਰਜਾ ਦੱਸ ਰਿਹਾ, ਜਿਹੜੀ ਸਿੱਖ ਕੌਮ ਹੈ ਨਾ, ਸਿੱਖ ਕੌਮ ਨੂੰ ਇਹ ਪਰਜਾ ਦੱਸ ਰਿਹਾ ਵੀ ਆਮ ਪਰਜਾ ਸੀ ਤੇ ਸਾਡੇ ਕੋਲੋਂ ਆਕੀ ਹੋ ਗਈ।
ਚੌਪਈ। ਤਬ ਅੰਗਰੇਜਨ ਤਿਉ ਹੀ ਲਿਖ ਲਇਓ, ਸਿੰਘਨ ਰਾਜ ਨਾ ਕਿਨਹੀ ਦਇਓ।
ਤੇ ਇਹ ਅਖਤਰ ਲੋਨੀ ਨੇ ਉਸੇ ਤਰ੍ਹਾਂ ਕਿਤਾਬ ਦੇ ਵਿੱਚ ਲਿਖ ਲਿਆ ਜਿੱਦਾਂ ਉਹ ਮੁਗਲਾਂ ਦੇ ਵਾਰਸ ਨੇ ਦੱਸਿਆ, ਉਸੇ ਤਰ੍ਹਾਂ ਇਹਨੇ ਕਿਤਾਬ ਦੇ ਵਿੱਚ ਕਲਮ ਦੇ ਨਾਲ ਲਿਖ ਰਿਹਾ ਵੀ ਸਿੰਘਾਂ ਨੂੰ ਕਿਸੇ ਨੇ ਰਾਜ ਨਹੀਂ ਦਿੱਤਾ।
ਨਹੀਂ ਪਰਵਾਨੋ ਸਿੰਘਾ ਪਾਹੇ, ਨਹੀਂ ਬਖਸ਼ ਕਿਨ ਕਰੀ ਪਤਸ਼ਾਹੇ।
ਤੇ ਨਾ ਹੀ ਇਹਨਾਂ ਨੂੰ ਕਿਸੇ ਨੇ ਕੋਈ ਪਰਵਾਨਾ, ਕੋਈ ਪਰਚਾ ਲਿਖ ਕੇ ਦਿੱਤਾ ਏ, ਨਾ ਹੀ ਕਿਸੇ ਬਾਦਸ਼ਾਹ ਨੇ, ਦਿੱਲੀ ਤਖਤ ਤੇ ਬਾਦਸ਼ਾਹ ਨੇ ਇਹਨਾਂ ਨੂੰ ਰਾਜ ਦਿੱਤਾ ਏ ਵੀ ਤੁਸੀਂ ਜਾ ਕੇ ਰਾਜ ਕਰੋ।
ਦਲੀਸ ਕਹਿਓ ਤਿਮ ਲਿਖਿਓ ਕਿਤਾਬ, ਹੁਕਮ ਪਾਏ ਜੋ ਧਰੀ ਸੁਤਾਬ।
ਔਰੰਗਜ਼ੇਬ ਦੇ ਵਾਰਸ ਮੁਗਲ ਬਾਦਸ਼ਾਹ ਨੇ ਜੋ ਕੁਝ ਦੱਸਿਆ ਨਾ, ਉਸੇ ਤਰ੍ਹਾਂ ਅੰਗਰੇਜ਼ ਨੇ ਲਿਖ ਲਿਆ ਕਿਤਾਬ ਦੇ ਉੱਪਰ ਵੀ ਹੋ ਸਕਦਾ ਇਹ ਸੱਚ ਹੀ ਦੱਸ ਰਹੇ ਹੋਣ। ਜਿਸ ਤਰ੍ਹਾਂ ਜਿਸ ਤਰ੍ਹਾਂ ਦੱਸ ਰਿਹਾ ਏ, ਅੰਗਰੇਜ਼ ਅਖਤਰ ਲੋਨੀ ਜਿਹੜਾ ਜਰਨੈਲ ਹੈ, ਉਸੇ ਤਰ੍ਹਾਂ ਲਿਖ ਰਿਹਾ ਹੈ।
ਜੋ ਨਹਿ ਪਰਵਾਨੋ ਸਿੰਘਾ ਪਾਹੇ, ਔ ਨਹਿ ਬਖਸਿਓ ਕਿਨ ਪਤਸ਼ਾਹੇ।
ਉਹ ਪਰਵਾਨਾ ਸਾਰਾ ਇਹਨੇ ਨੋਟ ਕਰ ਲਿਆ। ਜਿੱਦਾਂ ਮੰਨ ਕੇ ਚੱਲੋ ਦੋ ਬੰਦੇ ਬੈਠੇ ਹੋਣ, ਇੱਕ ਦੱਸ ਰਿਹਾ ਹੋਵੇ, ਦੱਸਣ ਵਾਲਾ ਮੁਗਲ ਹੈ, ਲਿਖਣ ਵਾਲਾ ਅੰਗਰੇਜ਼ ਹੈ। ਅੰਗਰੇਜ਼ ਲੰਡਨ ਤੋਂ ਚੱਲ ਕੇ ਆਇਆ ਏ, ਉਹਨੂੰ ਕੁਝ ਨਹੀਂ ਪਤਾ ਸਿੰਘ ਕੌਣ ਹੈ, ਕਿਹਨੇ ਪੰਥ ਚਲਾਇਆ, ਕਿਹਨੇ ਇਹ ਸਾਜਿਆ ਏ, ਕੌਣ ਇਹਦਾ ਬਾਨੀ ਹੈ, ਕੌਣ ਇਹਦਾ ਮਾਲਕ ਹੈ, ਕਿੰਨੀਆਂ ਸ਼ਹਾਦਤਾਂ ਹੋਈਆਂ, ਕਿੰਨੀਆਂ ਖੋਪੜੀਆਂ ਲੱਥੀਆਂ, ਕਿਹਦਾ ਕਿਹਦਾ ਬੰਦ ਕੱਟਿਆ ਗਿਆ, ਕਿਹਨੂੰ ਨੀਹਾਂ ਦੇ ਵਿੱਚ ਚਿਣ ਕੇ ਸ਼ਹੀਦ ਕੀਤਾ, ਕਿਸ ਤਰ੍ਹਾਂ ਸਿੰਘਾਂ ਨੇ ਤੇਗਾਂ ਵਾਹੀਆਂ, ਚੱਪਾ ਚੱਪਾ ਖੂਨ ਦੇ ਨਾਲ ਰੰਗਿਆ, ਉਹਨੂੰ ਕੁਝ ਨਹੀਂ ਪਤਾ। ਮੁਗਲ ਨੂੰ ਪਤਾ ਸਾਰਾ ਏ, ਪਰ ਦੱਸ ਕੁਝ ਨਹੀਂ ਰਿਹਾ। ਮੁਗਲ ਨੂੰ ਇਹ ਵੀ ਪਤਾ ਏ ਵੀ ਅਸੀਂ ਇਹਨਾਂ ਉੱਪਰ ਕਿੰਨੇ ਜ਼ੁਲਮ ਕੀਤੇ ਆ, ਕਿੰਨੇ ਜ਼ੁਲਮ ਢਾਏ ਆ, ਇਹਨਾਂ ਦੇ ਬੱਚਿਆਂ ਤੱਕ ਨੂੰ ਨਹੀਂ ਅਸੀਂ ਛੱਡਿਆ। ਉਹਨੂੰ ਪਤਾ ਸਾਰਾ, ਪਰ ਕੁਝ ਨਹੀਂ ਦੱਸ ਰਿਹਾ। ਤੇ ਅੰਗਰੇਜ਼ ਨੂੰ ਜੋ ਮੁਗਲ ਨੇ ਦੱਸਿਆ, ਜੋ ਝੂਠ ਮਾਰਿਆ, ਉਹੀ ਅੰਗਰੇਜ਼ ਨੇ ਲਿਖਿਆ ਹੈ।
ਰਈਅਤ ਆਕੀ ਕਬ ਰਹਿ ਨ ਪਾਏ, ਲਈਆ ਗੋ ਇਨ ਤੈ ਮੁਗਲ ਛਿਨਾਏ।
ਤੇ ਅੰਗਰੇਜ਼ ਹੁਣ ਸੋਚੀਂ ਪੈ ਗਿਆ, ਕਹਿੰਦੇ ਪਰਜਾ ਵੀ ਕਦੀ ਰਾਜਿਆਂ ਤੋਂ ਆਕੀ ਹੋਈ ਹੈ? ਕਿੰਨਾ ਕੁ ਸਮਾਂ ਪਰਜਾ ਆਕੀ ਹੋ ਜਾਵੇਗੀ? ਤੁਸੀਂ ਵੇਖੋ ਅੱਜ ਸਮਕਾਲੀ ਰਾਜ ਦੇ ਵਿੱਚ ਜਿਨ੍ਹਾਂ ਦਾ ਰਾਜ ਹੈ, ਇਹਨਾਂ ਤੋਂ ਆਕੀ ਹੋ ਕੇ ਵੇਖੋ, ਦੋ ਚਾਰ ਪਰਚੇ ਪਾ ਕੇ ਬੰਦੇ ਨੂੰ ਸੈੱਟ ਕਰ ਲੈਂਦੇ ਆ। ਇੱਥੋਂ ਤੱਕ ਜਿਹੜਾ ਪਰਚਿਆਂ ਨਾਲ ਨਹੀਂ ਸੈੱਟ ਹੁੰਦਾ, ਉਹਨੂੰ ਜੇਲ੍ਹ ਭੇਜ ਦਿੰਦੇ ਆ। ਜਿਹੜਾ ਜੇਲ੍ਹ ਦੇ ਵਿੱਚ ਵੀ ਇਹਨਾਂ ਦੇ ਕੋਲੋਂ ਸੂਤਰ ਨਹੀਂ ਆਉਂਦਾ, ਫਿਰ ਉਹਨੂੰ ਗੋਲੀ ਮਰਾ ਕੇ ਮਾਰ ਦਿੰਦੇ ਆ। ਵੀ ਰਾਜਿਆਂ ਤੋਂ ਕਹਿੰਦੇ, ਅੰਗਰੇਜ਼ ਕਹਿੰਦਾ ਵੀ ਰਾਜਿਆਂ ਕੋਲੋਂ ਵੀ ਕਦੇ ਕੋਈ ਆਕੀ ਹੋਇਆ? ਕਿੰਨਾ ਕੁ ਚਿਰ ਆਕੀ ਹੋਵੇਗਾ? ਇੱਕ ਦਿਨ, 2 ਦਿਨ, ਇੱਕ ਸਾਲ, 2 ਸਾਲ। ਅੰਗਰੇਜ਼ ਕਹਿੰਦਾ ਵੀ ਇਹ ਆਕੀ ਨਹੀਂ ਹੋ ਸਕਦੇ, ਕਿੰਨਾ ਕੁ ਚਿਰ ਆਕੀ ਹੋਣਗੇ?
ਜਬ ਅੰਗਰੇਜਨ ਇਮ ਲਿਖ ਧਰਿਓ, ਦੁਸ਼ਟ ਮੁਗਲ ਤਬ ਖੁਸ਼ੀਅਨ ਭਰਿਓ।
ਕਹਿੰਦੇ ਜੋ ਉਹਨਾਂ ਨੇ ਲਿਖਾਇਆ ਅੰਗਰੇਜ਼ ਨੇ ਲਿਖ ਲਿਆ, ਤੇ ਜਿਹੜੇ ਮੁਗਲ ਦੁਸ਼ਟ ਸੀ ਬੜੇ ਖੁਸ਼ ਹੁੰਦੇ ਆ, ਉੱਚੀ ਉੱਚੀ ਖੁਸ਼ ਹੁੰਦੇ ਆ ਵੀ ਅਸੀਂ ਝੂਠ ਧਪਾਣ ਹੀ ਲਿਖਾ ਦਿੱਤਾ। ਉਹਨਾਂ ਨੇ ਇਸ ਕਰਕੇ ਝੂਠ ਲਿਖਾਇਆ ਵੀ ਅੰਗਰੇਜ਼ ਹੁਣ ਸਿੰਘਾਂ ਦੇ ਨਾਲ ਜੰਗ ਕਰਨਗੇ, ਇਹਨਾਂ ਨੂੰ ਮੌਤ ਦੇ ਘਾਟ ਉਤਾਰਨਗੇ, ਇਹਨਾਂ ਦਾ ਖੁਰਾ ਕੋਝ ਮਿਟਾ ਦੇਣਗੇ। ਇਸ ਕਰਕੇ ਮੁਗਲਾਂ ਦਾ ਇਹ ਬਾਦਸ਼ਾਹ ਖੁਸ਼ ਹੁੰਦਾ ਹੈ।
ਦੋਹਰਾ। ਤੁਰਕ ਨ ਖੁਸ਼ੀਆ ਕਿਮ ਕਰੈ, ਕਿਮ ਕਹੈ ਨ ਖੋਟੀ ਬਾਤ।
ਕਹਿੰਦੇ ਖੋਟੀ ਝੂਠੀ ਬਾਤ ਕਹੀਐ ਤੇ ਝੂਠੀ ਬਾਤ ਕਹਿ ਕੇ ਜਿਹੜੇ ਮੁਗਲ ਖੁਸ਼ ਹੋ ਰਹੇ ਹਨ।
ਤੁਰਕਨ ਔ ਹਿੰਦੂਅਨ ਉਤੋ ਦੀਨ ਮਜ਼ਹਬ ਕੋ ਘਾਤ।
ਕਹਿੰਦੇ ਆਹ ਨਹੀਂ ਦੱਸਿਆ, ਹਿੰਦੂਆਂ ਤੇ ਤੁਰਕਾਂ ਦੇ ਮਜ਼ਹਬ ਦੇ ਵਿੱਚ ਬਹੁਤ ਖਤਰਨਾਕ ਗੱਲਾਂ ਚੱਲਦੀਆਂ। ਜਿਹੜਾ ਹਿੰਦੂ ਮੁਸਲਮਾਨ ਨਾਲ ਨਫ਼ਰਤ ਕਰਦਾ ਏ ਤੇ ਮੁਸਲਮਾਨ ਹਿੰਦੂਆਂ ਨਾਲ ਨਫ਼ਰਤ ਕਰਦਾ, ਇਹ ਵੀ ਨਹੀਂ ਦੱਸਿਆ।
ਚੌਪਈ। ਕਈ ਬਰਸ ਐਮ ਬਤੀਤ ਭਏ, ਰਣਜੀਤ ਸਿੰਘ ਮੁਲਖੈ ਸੰਤਏ।
ਕਹਿੰਦੇ ਇਸੇ ਤਰ੍ਹਾਂ ਕਈ ਬਰਸ, ਬਰਸ ਦਾ ਅਰਥ ਹੁੰਦਾ ਸਾਲ, ਕਈ ਸਾਲ ਇਸੇ ਤਰ੍ਹਾਂ ਬਤੀਤ ਹੋਏ ਆ, ਲੰਘੇ ਆ। ਸਮਾਂ ਲੰਘਿਆ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਆਉਂਦਾ ਹੈ।
ਹੋਏ ਅੰਗਰੇਜਨ ਕੋ ਲੈ ਆਏ, ਲੁਧਿਆਣੇ ਸੋ ਆਨ ਬਹਾਏ।
ਕਹਿੰਦੇ ਦੂਜੇ ਪਾਸਿਓਂ ਜਿਹੜੇ ਅੰਗਰੇਜ਼ ਸੀ, ਉਹਨਾਂ ਨੇ ਵੀ ਭਾਰਤ ਦੇ ਵਿੱਚ ਤਾਕਤ ਫੜੀ ਹੈ। ਇੱਥੋਂ ਤੱਕ ਅੰਗਰੇਜ਼ਾਂ ਨੇ ਕਲਕੱਤੇ ਵਿੱਚ ਆਏ, ਇਹਨਾਂ ਨੇ ਈਸਟ ਇੰਡੀਆ ਕੰਪਨੀ ਦਾ ਆਗਾਜ਼ ਕੀਤਾ। ਬਿਜ਼ਨਸ ਕਰਨ ਆਏ ਸੀ, ਪਰ ਰਾਜ ਕੀਤਾ ਭਾਰਤ ਦੇਸ਼ ਤੇ ਅੰਗਰੇਜ਼ਾਂ ਨੇ। ਅੰਗਰੇਜ਼ ਇਕੱਲਾ ਬਿਜ਼ਨਸ ਕਰਨ ਆਇਆ ਸੀ, ਪਰ ਉਹਨਾਂ ਸਮਝ ਲਿਆ ਵੀ ਆਹ ਮੂਰਖ ਲੋਕ ਹੈ ਭਾਰਤ ਦੇਸ਼ ਦੇ, ਇਹਨਾਂ ਨੂੰ ਕੀ ਪਤਾ। ਬਿਜ਼ਨਸ ਕਰਨ ਆਏ ਸੀ ਤੇ ਅਗਲਿਆਂ ਰਾਜ ਕਰ ਲਿਆ। ਈਸਟ ਇੰਡੀਆ ਕੰਪਨੀ ਇੱਥੇ ਲੈ ਕੇ ਆਉਂਦੇ ਐ, ਉਹਨਾਂ ਨੇ ਆਪਣਾ ਵੇਚਣਾ ਵੱਟਣਾ ਸ਼ੁਰੂ ਕਰ ਦਿੱਤਾ, ਬਿਜ਼ਨਸ ਕਰਦੇ ਐ, ਨਾਲੇ ਉਹਨਾਂ ਨੇ ਹਿੰਦੁਸਤਾਨ ਦੇ ਲੋਕਾਂ ਤੇ ਰਾਜ ਕੀਤਾ। ਤੇ ਰਣਜੀਤ ਸਿੰਘ ਦਾ ਜਦੋਂ ਰਾਜ ਆਇਆ ਨਾ ਇੱਥੇ ਪੰਜਾਬ ਦੇਸ਼ ਦੇ ਵਿੱਚ, ਇੰਨੇ ਵੱਡੇ ਪੱਧਰ ਤੇ ਰਣਜੀਤ ਸਿੰਘ ਦਾ ਜ਼ੋਰ ਸੀ ਵੀ ਅੰਗਰੇਜ਼ ਵੀ ਅੱਖ ਚੁੱਕ ਕੇ ਨਹੀਂ ਸੀ ਵੇਂਹਦਾ ਪੰਜਾਬ ਵੱਲ। ਇੱਥੋਂ ਤੱਕ ਜਦੋਂ ਅੰਗਰੇਜ਼ ਦਿੱਲੀ ਤੇ ਕਾਬਜ ਹੋ ਗਏ, ਆਗਰੇ ਤੇ ਕਾਬਜ ਹੋ ਗਏ, ਆਉਂਦੇ ਆਉਂਦੇ ਹਰਿਆਣੇ ਤੱਕ ਆਏ, ਜਿੱਥੇ ਅੱਜ ਰੋਪੜ ਦੀ ਧਰਤੀ ਹੈ, ਅਨੰਦਪੁਰ ਸਾਹਿਬ ਜੀ ਦੀ ਧਰਤੀ ਹੈ, ਚੰਡੀਗੜ੍ਹ ਦੀ ਧਰਤੀ ਹੈ, ਮੋਹਾਲੀ ਦੀ ਧਰਤੀ ਹੈ, ਸਾਰਾ ਪੁਆਧ ਦਾ ਇਲਾਕਾ ਹੈ। ਆਪਾਂ ਇਹ ਤੇ ਜਾਣਦੇ ਹਾਂ ਮਾਝਾ, ਮਾਲਵਾ, ਦੁਆਬਾ ਤੇ ਚੌਥੇ ਨੰਬਰ ਤੇ ਪੁਆਧ ਆਉਂਦਾ। ਪੁਆਧ ਬਾਰੇ ਸਾਨੂੰ ਬਹੁਤ ਘੱਟ ਪਤਾ। ਇਹ ਸਾਰਾ ਪੁਆਧ ਦਾ ਇਲਾਕਾ ਮੰਨਿਆ ਜਾਂਦਾ ਸੀ ਤੇ ਅੰਗਰੇਜ਼ਾਂ ਨੇ ਸਭ ਤੋਂ ਪਹਿਲਾਂ ਇੱਥੇ ਕਾਬਜ ਹੋਏ। ਤੁਹਾਨੂੰ ਸ਼ਾਇਦ ਪਤਾ ਹੋਵੇ, ਜਿਹੜੀ ਅਨੰਦਪੁਰ ਸਾਹਿਬ ਜੀ ਦੀ ਧਰਤੀ ਹੈ ਨਾ, ਇਹ ਅੰਗਰੇਜ਼ਾਂ ਦੇ ਰਾਜ ਦੇ ਅੰਡਰ ਸੀ, ਕਿਉਂਕਿ ਮਹਾਰਾਜਾ ਪਟਿਆਲਾ, ਮਹਾਰਾਜਾ ਨਾਭਾ, ਮਹਾਰਾਜਾ ਜੀਂਦ, ਇੱਥੋਂ ਦੇ ਜਿਹੜੇ ਮਹਾਰਾਜੇ ਸੀ, ਇਹਨਾਂ ਨੇ ਸਾਰਿਆਂ ਨੇ ਅੰਗਰੇਜ਼ ਰਾਜ ਦੀ ਗੱਲ ਮੰਨ ਲਈ ਸੀ, ਅੰਗਰੇਜ਼ ਰਾਜ ਦੇ ਨਾਲ ਸਮਝੌਤਾ ਕਰ ਲਿਆ ਸੀ। ਹੈ ਉਹ ਸਿੱਖ ਸੀ, ਪਰ ਉਹਨਾਂ ਨੇ ਅੰਗਰੇਜ਼ਾਂ ਦੇ ਨਾਲ ਮਿਲ ਕੇ ਰਾਜ ਕੀਤਾ, ਅੰਗਰੇਜ਼ਾਂ ਦੇ ਅੰਡਰ ਹੋ ਕੇ। ਜਿਸ ਤਰ੍ਹਾਂ ਅੱਜ ਆਪਾਂ ਹਿੰਦੁਸਤਾਨ ਦੇ ਅੰਡਰ ਹੋ ਕੇ, ਵੈਸੇ ਆਪਣਾ ਵੱਖਰਾ ਰਾਜ ਸੀ। ਪੰਜਾਬ ਇੱਕ ਆਪਣੇ ਆਪ ਦੇ ਵਿੱਚ ਮੁਲਕ ਮੰਨਿਆ ਜਾਂਦਾ ਸੀ, ਪੰਜਾਬ ਦਾ ਆਪਣਾ ਸਿੱਕਾ ਸੀ, ਪੰਜਾਬ ਦਾ ਆਪਣਾ ਪੈਸਾ ਸੀ।
ਆਪ ਵੱਖਰੀਆਂ ਪੰਜਾਬ ਦੇ ਰਾਜੇ ਰਜਵਾੜੇ ਨੌਕਰੀਆਂ ਦਿੰਦੇ ਸੀ ਸਾਡੇ ਲੋਕਾਂ ਨੂੰ। ਪੰਜਾਬ ਇੱਕ ਵੱਖਰਾ ਦੇਸ਼ ਸੀ ਤੇ ਅੱਜ ਅਸੀਂ ਕਿਸੇ ਦੇ ਅੰਡਰ ਚੱਲ ਰਹੇ ਹਾਂ। ਸਮਾਂ ਪਵੇਗਾ, ਆਜ਼ਾਦ ਹੋਵਾਂਗੇ, ਆਪਣਾ ਦੇਸ਼ ਬਣੇਗਾ। ਅੱਜ ਅਸੀਂ ਇੱਕ ਦੇਸ਼ ਦੇ ਅੰਡਰ ਹਾਂ, ਇੱਕ ਦੇਸ਼ ਦਾ ਕਬਜ਼ਾ ਹੈ ਸਾਡੇ ਦੇਸ਼ ਦੇ ਉੱਪਰ। ਤੇ ਉਹ ਮਹਾਰਾਜ ਕਿਰਪਾ ਕਰਨਗੇ, ਉਹ ਕਬਜ਼ਾ ਛੁੱਟੇਗਾ, ਸਾਡਾ ਆਪਣਾ ਰਾਜ ਆਵੇਗਾ ਜਿਸ ਤਰ੍ਹਾਂ ਪਹਿਲਾਂ ਸੀ। ਇਸੇ ਤਰ੍ਹਾਂ ਉਸ ਸਮੇਂ ਮਹਾਰਾਜਾ ਪਟਿਆਲਾ, ਮਹਾਰਾਜਾ ਨਾਭਾ, ਮਹਾਰਾਜਾ ਜੀਂਦ, ਇਹ ਜਿਹੜੇ ਮਹਾਰਾਜੇ ਸੀ ਨਾ, ਇਹ ਅੰਗਰੇਜ਼ਾਂ ਦੇ ਅੰਡਰ ਹੋ ਗਏ। ਤੇ ਦੂਸਰੇ ਪਾਸੇ ਸਤਲੁਜ ਤੋਂ ਇੱਧਰਲੇ ਪਾਸੇ ਜਿੱਥੇ ਆਪਾਂ ਬੈਠੇ ਹਾਂ, ਖਾਸ ਕਰਕੇ ਮਾਝੇ ਦੀ ਧਰਤੀ ਤੇ, ਇੱਥੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ। ਸਤਲੁਜ ਤੋਂ ਪਰਲੇ ਪਾਸੇ ਰੋਪੜ, ਅਨੰਦਪੁਰ, ਪਟਿਆਲਾ, ਜਿੰਨਾ ਵੀ ਦਿੱਲੀ ਵਾਲਾ ਪਾਸਾ ਨਾ, ਇੱਥੇ ਸਾਰੇ ਅੰਗਰੇਜ਼ ਦਾ ਰਾਜ ਸੀ। ਤੇ ਸਿੱਖ ਰਾਜੇ, ਮਹਾਰਾਜਾ ਪਟਿਆਲਾ, ਉਹ ਸਾਰੇ ਅੰਗਰੇਜ਼ ਰਾਜ ਦੇ ਅੰਡਰ ਚੱਲਦੇ ਸੀ। ਕਹਿੰਦੇ ਰਣਜੀਤ ਸਿੰਘ ਨੇ ਰੋਪੜ ਦੀ ਧਰਤੀ ਤੇ ਅੱਜ ਵੀ ਉਹ ਨਿਸ਼ਾਨ ਸਾਹਿਬ ਲੱਗਾ ਹੋਇਆ, ਜਿੱਥੇ ਸੰਧੀ ਹੋਈ ਸੀ ਅੰਗਰੇਜ਼ਾਂ ਦੀ ਮਹਾਰਾਜਾ ਰਣਜੀਤ ਸਿੰਘ ਦੇ ਨਾਲ, ਅੱਜ ਵੀ ਉਹ ਨਿਸ਼ਾਨ ਸਾਹਿਬ ਮੌਜੂਦ ਹੈ। ਪਿੱਛੇ 2 ਸਾਲ ਹੋ ਗਏ ਉੱਥੇ ਧਰਨਾ ਵੀ ਚੱਲਿਆ ਸੀ। ਧਰਨੇ ਦੇ ਵਿੱਚ ਸਿੱਖਾਂ ਦੀ ਫਤਿਹ ਹਾਸਲ ਹੋਈ ਤੇ ਉਹ ਜਿਹੜਾ ਇਲਾਕਾ ਸਿੰਘਾਂ ਨੇ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ। ਵੈਸੇ ਉਹ ਸਰਕਾਰ ਦੇ ਅੰਡਰ ਆਉਂਦਾ ਸੀ, ਪਰ ਜਦੋਂ ਉੱਥੇ ਧਰਨਾ ਚੱਲਿਆ ਤੇ ਉਹ ਸਾਰਾ ਇਲਾਕਾ ਸਿੰਘਾਂ ਨੇ, ਅੱਜ ਉੱਥੇ ਸੇਵਾ ਸੰਭਾਲ ਹੁੰਦੀ ਹੈ, ਨਿਸ਼ਾਨ ਸਾਹਿਬ ਚੜ੍ਹਿਆ ਹੋਇਆ। ਉਹ ਨਿਸ਼ਾਨ ਸਾਹਿਬ ਦੇ ਪਰਲੇ ਪਾਸੇ ਅੰਗਰੇਜ਼ਾਂ ਦਾ ਰਾਜ ਸੀ, ਉਰਲੇ ਪਾਸੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ। ਰੋਪੜ ਦੀ ਧਰਤੀ ਤੇ ਉਹ ਨਿਸ਼ਾਨ ਸਾਹਿਬ ਅੱਜ ਵੀ ਲੱਗਿਆ ਹੋਇਆ। ਸੋ ਕਹਿੰਦੇ ਵੀ ਜਦੋਂ ਅੰਗਰੇਜ਼ ਆਏ ਨਾ, ਇਹਨਾਂ ਨੇ ਪਹਿਲਾਂ ਲੁਧਿਆਣੇ ਤੇ ਆ ਕੇ ਕਬਜ਼ਾ ਕਰਦੇ ਆ, ਪਟਿਆਲੇ ਤੇ ਆ ਕੇ ਕਬਜ਼ਾ ਕਰਦੇ ਆ, ਰੋਪੜ ਵਾਲੇ ਪਾਸੇ ਆਉਂਦੇ ਆ। ਕਬਜ਼ਾ ਤਾਂ ਇਹਨਾਂ ਦਾ ਹੋਇਆ ਕਿਉਂਕਿ ਮਹਾਰਾਜਾ ਨਾਭਾ, ਪਟਿਆਲਾ ਤੇ ਜੀਂਦ ਦੇ ਜਿਹੜੇ ਰਾਜੇ ਸੀ, ਉਹਨਾਂ ਨੇ ਅੰਗਰੇਜ਼ਾਂ ਦੇ ਨਾਲ ਸਮਝੌਤਾ ਕਰ ਲਿਆ ਸੀ।
ਦੋਹਰਾ। ਸਾਲ 1800 ਬਿਤੇ ਅਧਿਕ 64 ਸੋਏ।
ਕਹਿੰਦੇ ਵੀ ਇਹ 1864 ਸੰਮਤ ਦੀ ਘਟਨਾ ਹੈ, ਜਦੋਂ ਸਮਝੌਤਾ ਹੋਇਆ, ਜਦੋਂ ਅੰਗਰੇਜ਼ ਪੰਜਾਬ ਦੇ ਵਿੱਚ ਥੋੜ੍ਹੇ ਬਹੁਤੇ ਕਾਬਜ਼ ਹੋਏ।
ਮੋੜਿਓ ਪਾਰ ਉਤਾਰ ਤਿਨ ਰਣਜੀਤ ਸਿੰਘ ਦਲ ਜੋਏ।
ਕਹਿੰਦੇ ਰਣਜੀਤ ਸਿੰਘ ਦਾ ਜਿਹੜਾ ਦਲ ਸੀ ਨਾ, ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਰਾਜ ਸੀ, ਇਹਨਾਂ ਨੇ ਸਤਲੁਜ ਤੋਂ ਪਰੇ ਪਰੇ ਅੰਗਰੇਜ਼ਾਂ ਨੂੰ ਰੱਖਿਆ, ਇੱਧਰਲੇ ਪਾਸੇ ਨਹੀਂ ਆਉਣ ਦਿੱਤਾ।
ਸੋਰਠਾ। ਲੀਨੀ ਈਨ ਠਹਿਰਾਏ, ਸਤੁਦ੍ਰਵ ਪਾਰ ਨਾਮ ਲਖਾਏ। ਤੋ ਸਤਲੁਜ ਤੋਂ ਪਾਰ ਅਸੀਂ ਨਹੀਂ ਲੰਘਾਏ ਤੇਰੇ ਵੱਲ।
ਕਹਿੰਦੇ ਇਹਨਾਂ ਦੀ ਜੁਰਤ ਨਹੀਂ ਸੀ ਪੈਂਦੀ ਅੰਗਰੇਜ਼ਾਂ ਦੀ ਵੀ ਸਤਲੁਜ ਤੋਂ ਇੱਧਰਲੇ ਪਾਸੇ ਆ ਜਾਣ, ਕਿਉਂਕਿ ਸਮਝੌਤਾ ਹੋ ਗਿਆ ਸੀ। ਮਹਾਰਾਜਾ ਰਣਜੀਤ ਸਿੰਘ ਨੇ ਕਿਹਾ ਸੀ ਵੀ ਅਸੀਂ ਸਤਲੁਜ ਤੋਂ ਪਾਰ ਤੁਹਾਡੇ ਪਾਸੇ ਨਹੀਂ ਆਵਾਂਗੇ ਤੇ ਤੁਸੀਂ ਸਾਡੇ ਪਾਸੇ ਨਾ ਆਇਓ। ਇਹਨਾਂ ਦਾ ਲਿਖਤੀ ਪੜਤੀ ਸਾਰਾ ਕੁਝ ਇੱਕ ਪਟਾ ਲਿਖਿਆ ਗਿਆ। ਜਿਹੜੇ ਅੰਗਰੇਜ਼ ਸੀ ਉਹ ਮਹਾਰਾਜਾ ਰਣਜੀਤ ਸਿੰਘ ਦੇ ਰਾਜ 'ਚ ਨਹੀਂ ਸੀ ਆਉਂਦੇ ਤੇ ਮਹਾਰਾਜਾ ਰਣਜੀਤ ਸਿੰਘ ਉਹਨਾਂ ਦੇ ਰਾਜ ਦੇ ਵਿੱਚ ਨਹੀਂ ਸੀ ਜਾਂਦਾ। ਪਰ ਬਾਬਾ ਅਕਾਲੀ ਫੂਲਾ ਸਿੰਘ ਜੀ, ਜਿਹੜੇ ਜਥੇਦਾਰ ਸੀ ਸਾਡੀ ਕੌਮ ਦੇ, ਜਥੇਦਾਰ ਬਾਬਾ ਅਕਾਲੀ ਫੂਲਾ ਸਿੰਘ ਜੀ, ਉਹ ਅੰਗਰੇਜ਼ਾਂ ਦੇ ਰਾਜ ਦੇ ਵਿੱਚ ਵੀ ਜਿੱਥੇ ਜਿੱਥੇ ਸਿੱਖ ਮਹਾਰਾਜੇ ਰਹਿੰਦੇ ਸੀ, ਮਹਾਰਾਜੇ ਪਟਿਆਲੇ ਕੋਲ ਵੀ ਜਾਂਦੇ ਸੀ, ਮਹਾਰਾਜਾ ਨਾਭਾ ਕੋਲ ਵੀ ਜਾਂਦੇ ਸੀ, ਮਹਾਰਾਜਾ ਜੀਂਦ ਕੋਲ ਵੀ ਜਾਂਦੇ ਸੀ। ਬਾਬਾ ਅਕਾਲੀ ਫੂਲਾ ਸਿੰਘ ਉੱਪਰ ਕਿਸੇ ਦੀ ਪਾਬੰਦੀ ਨਹੀਂ ਸੀ ਵੀ ਤੁਸੀਂ ਇੱਥੇ ਨਹੀਂ ਜਾ ਸਕਦੇ, ਤੁਸੀਂ ਉੱਥੇ ਨਹੀਂ ਜਾ ਸਕਦੇ। ਉਹ ਖੁੱਲ੍ਹੇ ਵਿਚਰਦੇ ਸੀ, ਤਾਂ ਵਿਚਰਦੇ ਸੀ ਕਿਉਂਕਿ ਉਹ ਕੌਮ ਦੇ ਜਥੇਦਾਰ ਸੀ, ਕੌਮ ਦੇ ਆਗੂ ਸੀ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੂੰ ਵੀ ਆ ਕੇ ਮਿਲਣਾ ਤੇ ਦੂਸਰੇ ਪਾਸੇ ਅੰਗਰੇਜ਼ਾਂ ਦੇ ਰਾਜ ਦੇ ਵਿੱਚ ਜਿੱਥੇ ਮਹਾਰਾਜਾ ਪਟਿਆਲਾ ਸੀ, ਨਾਭਾ ਸੀ, ਜੀਂਦ ਵਾਲੇ ਸੀ, ਉਹਨਾਂ ਨੂੰ ਵੀ ਜਾ ਕੇ ਮਿਲਦੇ ਹੁੰਦੇ ਸੀ।
ਮੁਲਖੈਨ ਦਿਲਾਸੈ ਲਾਏ ਮੁਲਕ ਮਫੂਜ਼ਾ ਲਿਖ ਦਇਓ।
ਕਹਿੰਦੇ ਵੀ ਇਹ ਸਾਰਾ ਚਿੱਠੀ ਪੱਤਰ ਲਿਖਿਆ ਗਿਆ, ਚਿੱਠੀ ਪੱਤਰ ਹੋ ਗਿਆ ਵੀ ਇੱਥੋਂ ਤੱਕ ਤੁਹਾਡਾ ਰਾਜ ਹੈ, ਇੱਥੋਂ ਤੱਕ ਸਾਡਾ ਰਾਜ ਹੈ।
ਦੋਹਰਾ। ਸੋ ਬਾਤ ਉਨ ਚਿਤ ਰਖੀ ਲੋਨੀ ਅਖਤਰ ਜਰਨੈਲ।
ਕਹਿੰਦੇ ਵੀ ਜਿਹੜੀ ਗੱਲਬਾਤ ਉਸ ਮੁਗਲ ਬਾਦਸ਼ਾਹ ਨੇ ਦੱਸੀ ਸਨ, ਔਰੰਗਜ਼ੇਬ ਦੇ ਵਾਰਸ ਨੇ ਸਿੰਘਾਂ ਬਾਰੇ ਜੋ ਕੁਝ ਉਹਨੇ ਦੱਸਿਆ ਵੀ ਇਹਨਾਂ ਨੂੰ ਰਾਜ ਭਾਗ ਕਿਸੇ ਨੇ ਨਹੀਂ ਦਿੱਤਾ, ਇਹ ਜਰਾਇਮ ਪੇਸ਼ਾ ਲੋਕ ਹੈ, ਇਹ ਡਾਕੂ ਲੋਕ ਹੈ, ਇਹ ਬੜੇ ਖਤਰਨਾਕ ਲੋਕ ਹੈ। ਉਹ ਜੋ ਕੁਝ ਮੁਗਲਾਂ ਦੇ ਬਾਦਸ਼ਾਹ ਨੇ ਦੱਸਿਆ ਤੇ ਅਖਤਰ ਲੋਨੀ ਜਿਹੜਾ ਅੰਗਰੇਜ਼ਾਂ ਦਾ ਜਰਨੈਲ ਹੈ, ਇਹਨੇ ਉਹ ਸਾਰੀ ਗੱਲ ਚੇਤੇ ਰੱਖੀ ਹੈ।
ਲੁਧਿਆਣੇ ਆਏ ਪੁੱਛੀ ਜਬ ਭਇਓ ਸਿੰਘਨ ਸਇਓ ਮੇਲ।
ਕਹਿੰਦੇ ਜਦੋਂ ਇਹ ਅਖਤਰ ਲੋਨੀ ਲੁਧਿਆਣੇ ਆਇਆ ਨਾ, ਫਿਰ ਜਦੋਂ ਲੁਧਿਆਣੇ ਦੇ ਵਿੱਚ ਅੰਗਰੇਜ਼ ਤਾਕਤ ਦੇ ਵਿੱਚ ਆਉਂਦੇ ਆ, ਜਦੋਂ ਲੁਧਿਆਣੇ ਆਇਆ ਤੇ ਇੱਥੇ ਸਿੰਘਾਂ ਦੇ ਨਾਲ ਇਹਦਾ ਮੇਲ ਹੁੰਦਾ ਏ ਤੇ ਸਿੰਘਾਂ ਦੇ ਕੋਲੋਂ ਫਿਰ ਗੱਲ ਪੁੱਛਦਾ ਹੈ।
ਚੌਪਈ। ਤਬ ਜਰਨੈਲ ਸੋ ਚਿਤ ਆਈ, ਹੁਤੀ ਜੋ ਬਾਤ ਪਤਸ਼ਾਹਿ ਲਖਾਈ।
ਇਹਦੇ ਚਿੱਤ ਦੇ ਵਿੱਚ ਆਇਆ ਵੀ ਦਿੱਲੀ ਮੁਗਲਾਂ ਦੇ ਵਾਰਸ ਨੇ ਇੱਕ ਗੱਲ ਦੱਸੀ ਸੀ ਵੀ ਸਿੰਘਾਂ ਨੂੰ ਰਾਜ ਨਹੀਂ ਕਿਸੇ ਨੇ ਦਿੱਤਾ। ਉਹਦੇ ਚਿੱਤ ਦੇ ਵਿੱਚ ਘੁੰਮੀ ਜਾ ਰਿਹਾ ਵੀ ਇਹਦੇ ਬਾਰੇ ਸੱਚਾਈ ਪਤਾ ਕਰਨੀ ਹੈ। ਜਿਹੜਾ ਮੁਗਲ ਹੈ ਉਹ ਸਹੀ ਗੱਲ ਨਹੀਂ ਦੱਸ ਸਕਦਾ, ਵੀ ਇਹਦੇ ਬਾਰੇ ਮੈਂ ਕਿਸੇ ਨਾ ਕਿਸੇ ਹਿਸਾਬ ਦੇ ਨਾਲ ਸੱਚਾਈ ਪਤਾ ਕਰਾਂ ਜੋ ਦਿੱਲੀ ਔਰੰਗਜ਼ੇਬ ਦੇ ਵਾਰਸਾਂ ਨੇ ਦੱਸਿਆ ਹੈ।
ਜਰਨੈਲ ਅੱਗੇ ਥੇ ਮਾਲੀ ਕਪਤਾਨ, ਜੇ ਜਾਣਤ ਹੈ ਬਹੁਤ ਜਹਾਨ।
ਕਹਿੰਦੇ ਅੱਗੇ ਨਾ ਮਿਸਟਰ ਮਰੇ, ਵੈਸੇ ਤੇ ਅੰਗਰੇਜ਼ੀ ਦੇ ਵਿੱਚ ਉਹਦਾ ਨਾਮ ਮਿਸਟਰ ਮਰੇ ਹੈ ਤੇ ਸਿੰਘਾਂ ਦੀ ਬੋਲੀ ਦੇ ਵਿੱਚ ਉਹਨੂੰ ਕਪਤਾਨ ਮਾਲੀ ਕਰਕੇ ਲਿਖਿਆ ਹੋਇਆ। ਇਹ ਜਿਹੜਾ ਕਪਤਾਨ ਮਾਲੀ ਹੈ ਨਾ, ਇਹ ਲੁਧਿਆਣੇ ਏਰੀਏ ਦੇ ਵਿੱਚ ਇਹਨੂੰ ਬਹੁਤ ਕੁਝ ਪਤਾ, ਕਿਉਂਕਿ ਇੱਥੇ ਵਿਚਰਦਾ ਸੀ, ਕਾਫੀ ਲੰਮੇ ਸਮੇਂ ਤੋਂ ਰਹਿ ਰਿਹਾ ਸੀ। ਜਦੋਂ ਅਖਤਰ ਲੋਨੀ ਇੱਥੇ ਆਇਆ ਤੇ ਉਹਨੂੰ ਪਤਾ ਲੱਗਾ ਵੀ ਇਹ ਜਿਹੜਾ ਮਿਸਟਰ ਮਰੇ ਹੈ ਨਾ, ਇਹਨੂੰ ਬਹੁਤ ਇਸ ਇਲਾਕੇ ਬਾਰੇ ਜਾਣਕਾਰੀ ਹੈ।
ਤਿਸ ਕੋ ਕਹਿਓ ਜਰਨੈਲ ਬੁਲਾਏ, ਬਹਾਏ ਪਾਸ ਉਸ ਖੂਬ ਸਮਝਾਏ।
ਅਖਤਰ ਲੋਨੀ ਨੇ ਇਸ ਕਪਤਾਨ ਨੂੰ ਕੋਲ ਬਿਠਾਇਆ ਤੇ ਕੋਲ ਬਿਠਾ ਕੇ ਬੜੀ ਚੰਗੀ ਤਰ੍ਹਾਂ ਸਮਝਾ ਰਿਹਾ ਹੈ।
ਸਿੰਘਨ ਕੀ ਉਤਪਤੀ ਲਖਾਇਓ, ਜਿਮ ਕਰ ਖਾਲਸੇ ਰਾਜ ਆਦਿ ਪਾਇਓ।
ਕਹਿੰਦਾ ਵੀ ਮੈਂ ਇਹ ਗੱਲ ਲਿਖਾਉਣੀ ਚਾਹੁੰਦਾ ਹਾਂ ਕਿਤਾਬ ਦੇ ਉੱਪਰ ਵੀ ਸਿੰਘਾਂ ਦੀ ਉਤਪਤੀ ਕਿੱਦਾਂ ਹੋਈ ਹੈ, ਸਿੰਘ ਰਾਜ ਭਾਗ ਦੇ ਮਾਲਕ ਕਿਸ ਤਰ੍ਹਾਂ ਬਣੇ ਹਨ।
ਜਿਮ ਕਹੀ ਦਲੀਪਤ ਤਿਮ ਹੈ ਸਾਥ, ਕੈ ਕੁਛ ਲਗਾਇਓ ਮੁਗਲਨ ਘਾਤ।
ਕਹਿੰਦੇ ਵੀ ਹੋ ਸਕਦਾ ਜਿਹੜਾ ਦਿੱਲੀ ਦੇ ਵਿੱਚ ਦਿੱਲੀ ਪੱਤ, ਪੱਤ ਦਾ ਅਰਥ ਹੁੰਦਾ ਰਾਜਾ, ਦਿੱਲੀ ਦਾ ਰਾਜਾ, ਔਰੰਗਜ਼ੇਬ ਦਾ ਵਾਰਸ, ਜਿਹਨੇ ਸਾਨੂੰ ਜੋ ਕੁਝ ਦੱਸਿਆ, ਹੋ ਸਕਦਾ ਉਹਨੇ ਘਾਤ ਕਰਕੇ ਕੁਝ ਝੂਠ ਮਾਰਿਆ ਹੋਵੇ, ਕੋਈ ਧੋਖਾ ਦੱਸਿਆ ਹੋਵੇ, ਕੁਝ ਗਲਤ ਦੱਸਿਆ ਹੋਵੇ, ਵੀ ਅਸੀਂ ਉਹਦੇ ਕੋਲੋਂ ਜੋ ਸੁਣਿਆ ਲਿਖ ਤੇ ਲਿਆ ਪਰ ਯਕੀਨ ਨਹੀਂ ਕੀਤਾ, ਹੋ ਸਕਦਾ ਉਹਨੇ ਝੂਠ ਦੱਸਿਆ ਹੋਵੇ।
ਹਿੰਦੂ ਤੁਰਕਨ ਮੇਲ ਕੁਛ ਨਾਹੀ, ਮੁਸਲਮਾਨ ਕਦ ਸੱਚ ਕਹਾਏ।
ਕਹਿੰਦੇ ਹਿੰਦੂ ਤੇ ਤੁਰਕਾਂ ਦੀ ਬਣਦੀ ਨਹੀਂ ਹੈ। ਜਿਹੜਾ ਹਿੰਦੂ ਮੁਸਲਮਾਨ ਦੇ ਨਾਲ ਨਫ਼ਰਤ ਕਰਦਾ ਏ, ਮੁਸਲਮਾਨ ਹਿੰਦੂਆਂ ਦੇ ਨਾਲ ਨਫ਼ਰਤ ਕਰਦਾ ਹੈ, ਤੇ ਮੁਸਲਮਾਨ ਕਦੇ ਵੀ ਸਿੰਘਾਂ ਬਾਰੇ ਸੱਚ ਨਹੀਂ ਦੱਸ ਸਕਦਾ।
ਕਿਮ ਕਰ ਜੱਟਨ ਸਾਹੇ ਸੂਬੇ ਮਾਰੇ, ਸਾਹੇ ਰਈਅਤ ਤੇ ਕਿਮ ਹਮ ਹਾਰੇ।
ਕਹਿੰਦੇ ਕਿਸ ਤਰ੍ਹਾਂ ਪਿੰਡਾਂ ਦੇ ਆਮ ਜੱਟਾਂ ਨੇ ਵੱਡੇ ਵੱਡੇ ਸੂਬੇਦਾਰ ਮਾਰ ਦਿੱਤੇ, ਵੀ ਆਮ ਹੀ ਸਿੱਖ ਸਨ। ਪਾਤਸ਼ਾਹ ਜੀ ਨੇ ਇਸੇ ਕਰਕੇ ਤੇ ਕਿਹਾ ਸੀ, ਇਨ ਗਰੀਬ ਸਿੱਖਨ ਕੋ ਮੈਂ ਦਊਂ ਪਾਤਸ਼ਾਹੀ, ਯਾਦ ਕਰੇ ਹਮਰੀ ਗੁਰਿਆਈ। ਕਹਿੰਦੇ ਵੀ ਆਮ ਜਿਹੜੇ ਜ਼ਿਮੀਂਦਾਰ ਸੀ, ਇਹਨਾਂ ਨੇ ਵੱਡੇ ਵੱਡੇ ਸੂਬੇਦਾਰ ਮਾਰ ਦਿੱਤੇ, ਵੱਡੇ ਵੱਡੇ ਕਹਿੰਦੇ ਕਹਾਉਂਦੇ ਜਿਹੜੇ ਬਾਦਸ਼ਾਹ ਸੀ ਉਹ ਮਾਰ ਦਿੱਤੇ ਐ। ਇਹ ਕਿਸ ਤਰ੍ਹਾਂ ਹੋ ਸਕਦਾ ਆਮ ਪਰਜਾ ਰਾਜਿਆਂ ਨੂੰ